ਮੇਰੇ ਨਾਲ ਪੰਜਾਬ ਦੇ ਇੱਕ ਨੌਜਵਾਨ ਨੇ, ਹੱਥਾਂ ਦੀਆਂ ਜਿਹੜੀਆਂ ਉਂਗਲੀਆਂ ਉਹ ਪ੍ਰੋਪਰ ਪੂਰੀਆਂ ਨਹੀਂ, ਪਰ ਫਿਰ ਵੀ ਬੜੀ ਹੀ ਖੂਬਸੂਰਤ ਤਰੀਕੇ ਦੇ ਨਾਲ ਪੇਂਟਿੰਗ ਵੀ ਕਰਦੇ ਨੇ, ਤਾਂ ਹੱਥਾਂ ਦੇ ਨਾਲ ਲਿਖਤ ਵੀ ਕਰਦੇ ਨੇ। ਇਹ ਜਿਹੜਾ ਜਨੂਨ ਆ ਪੇਂਟਿੰਗ ਦਾ, ਸ਼ੌਂਕ ਕਿਵੇਂ ਪਿਆ ਬਚਪਨ ਦੇ ਵਿੱਚ? ਕਿਹੜੀ ਚੀਜ਼ ਨੇ ਤੁਹਾਨੂੰ ਇਸ ਵੱਲ ਪ੍ਰੇਰਿਤ ਕੀਤਾ?
ਮੇਰਾ ਬਚਪਨ ਤੋਂ ਹੀ ਸ਼ੌਂਕ ਸੀ ਵੈਸੇ ਪੇਂਟਿੰਗ ਦਾ, ਡਰਾਇੰਗ ਵਗੈਰਾ ਦਾ, ਕਿਉਂ ਮੈਂ ਸਕੂਲੇ ਕਾਰਟੂਨ ਵਗੈਰਾ ਕਰ ਦਿੰਦਾ। ਕਾਰਟੂਨ ਜਿਵੇਂ ਹੁਣ ਤੱਕ ਮੇਰੇ ਕਾਫੀ ਖਾਸ ਜਿਹੜੇ ਸੈਲੀਬ੍ਰਿਟੀ ਨੇ, ਗਾਇਕਾਂ ਨੇ, ਕਾਫੀ ਨਾਲ ਮੁਲਾਕਾਤ ਹੋ ਗਈ, ਕਿਉਂਕਿ ਜਿਵੇਂ ਸਿੱਧੂ ਮੂਸੇਵਾਲਾ ਹੋ ਗਿਆ, ਉਹਨਾਂ ਵੀ ਬੁਲਾਇਆ ਸੀਗਾ।
ਉਹਨਾਂ ਨਾਲ ਵੀ ਮੁਲਾਕਾਤ ਹੋਈ?
ਹਾਂਜੀ, ਉਹਨੇ ਮੁਲਾਕਾਤ ਹੋਈ ਸੀ, ਉਹਨੇ ਪੇਂਟਿੰਗ ਸੀ।
ਉਹਨਾਂ ਦੀ ਤਸਵੀਰ ਬਣਾ ਕੇ ਭੇਟ ਕੀਤੀ ਸੀ?
ਹਾਂਜੀ, ਅਤੇ ਕਰਨ ਔਜਲੇ ਨਾਲ ਵੀ ਹੋਈ ਸੀਗੀ। ਉਹਨਾਂ ਨੇ ਮੈਨੂੰ ਇਨਵੀਟੇਸ਼ਨ ਕੀਤੀ ਸੀ ਆ ਚੰਡੀਗੜ੍ਹ ਜਿਹੜਾ ਹੋਟਲ ਹੈ JW, ਉਹਦੇ ਵਿੱਚ ਮੀਟਿੰਗ ਸੀਗੀ।
okay,
ਹਾਂਜੀ, ਉੱਥੇ ਬੁਲਾਇਆ ਸੀ ਉਹਨਾਂ ਨੇ।
ਉਹਨਾਂ ਦੀ ਤਸਵੀਰ ਬਣਾਈ?
ਹਾਂਜੀ, ਉਹਨਾਂ ਨੇ ਬਣਾਈ ਸੀਗੀ।
ਹੋਰ ਕਿਸ
ਅਤੇ ਹੋਰ ਜੀ ਖਾਨ ਉਹਨਾਂ ਦੀ ਮੰਗਵਾਈ ਸੀ। ਮਤਲਬ ਕਾਫੀ ਗਾਇਕਾਂ ਨੇ ਜਿਹਨੇ ਬਣਾ ਕੇ ਮੈਂ ਦੇ ਚੁੱਕਿਆ। ਹਾਂਜੀ।
ਥੋੜ੍ਹੇ ਹੱਥ ਚੱਕ ਕੇ ਦੇਖੋ, ਹੱਥ ਜਿਹੜੇ ਇਹ ਉਂਗਲਾਂ ਦੋ ਉਂਗਲਾਂ ਨੇ।
ਹਾਂਜੀ, ਇਹ ਦੋ ਉਂਗਲਾਂ ਨੇ। ਹਾਂਜੀ, ਆਹ ਜਿਵੇਂ ਕਹਿੰਦੇ ਆਪਾਂ ਅੰਗੂਠਾ ਕਹਿ ਸਕਦੇ ਹਾਂ, ਤੀਜੀ ਹੈ ਜਿਵੇਂ ਆਹ ਚੀਜ਼ ਅੰਗੂਠਾ। ਹਾਂਜੀ।
ਇਸੇ ਤਰ੍ਹਾਂ ਇੱਕ ਪੈਰ ਦੇ ਵਿੱਚ ਵੀ?
ਹਾਂਜੀ, ਇੱਕ ਆਹ ਪੈਰ ਵਿੱਚ, ਰਾਈਟ ਵਿੱਚ, ਲੈਫਟ ਦੀ ਮਤਲਬ ਫਿੰਗਰ ਸਾਰੀਆਂ ਨੇ, ਮਤਲਬ ਜੁੜੀਆਂ ਹੋਈਆਂ ਨੇ।
ਇਹ ਚੀਜ਼ ਜਿਹੜੀ ਹੈ ਬਚਪਨ ਤੋਂ ਵਿੱਚ ਹੀ?
ਹਾਂਜੀ, ਇਹ ਬਚਪਨ 'ਚ ਹੀ ਉਹ ਕਰਾਇਆ ਸੀਗਾ ਐਕਸਰਾ ਵਗੈਰਾ ਕਿ ਹਾਂ ਵੀ ਫਿੰਗਰਸ ਮਤਲਬ ਕਹਿੰਦੇ ਕਿ ਗਰੋਥ ਨਹੀਂ ਹੋਈ, ਤਾਂ ਮੈਨੂੰ ਐਡਮਿਸ਼ਨ ਨਹੀਂ ਹੁੰਦੀ ਸੀਗੀ, ਮੈਨੂੰ ਐਡਮਿਸ਼ਨ ਨਹੀਂ ਮਿਲਦੀ ਸੀਗੀ, ਕਿਉਂਕਿ ਮੈਂ ਜਿੱਥੇ ਸਿਸਟਰ ਪੜ੍ਹਦੀ ਸੀ ਨਾ ਵੱਡੀ, ਉੱਥੇ ਮੈਂ ਐਡਮਿਸ਼ਨ ਲੈ ਗਿਆ ਸੀ। ਉਹਨਾਂ ਨੇ ਫਿਰ ਮਨਾ ਕਰਤਾ ਸੀ ਕਿ ਮਤਲਬ ਇਹਨੂੰ ਐਡਮਿਸ਼ਨ ਨਹੀਂ ਦੇ ਸਕਦੇ ਕਿ ਡਿਸੇਬਲ ਆ, ਇਹ ਲਿਖ ਨਹੀਂ ਸਕਦਾ ਨਾ।
ਹਾਂ, ਓਕੇ,
ਤਾਂ ਫਿਰ ਉਹ ਜਿੱਥੇ ਮੈਂ ਉਹ ਸਿਸਟਰ ਕੰਮ ਕਰਦੀ, ਟਿਊਸ਼ਨ ਪੜ੍ਹਦੇ ਹੁੰਦੇ ਸੀਗੇ, ਉਹਨਾਂ ਨਾਲ ਜਾ ਕੇ ਨਾ ਫਿਰ ਉਹ ਦੋ ਹੱਥ ਨਾਲ ਲਿਖਾਉਣਾ ਸ਼ੁਰੂ ਕਰਤਾ ਉਹਨਾਂ ਨੇ।
ਹਾਂ,
ਉਹ ਫਿਰ ਉਹ ਹੌਲੀ ਹੌਲੀ ਕਰ ਕਰਕੇ ਉਹ ਫਿਰ ਉਹ ਆਦਤ ਜਿਹੀ ਬਣ ਗਈ ਦੋਵਾਂ ਹੱਥ ਲਿਖਣ ਦਾ, ਫਿਰ ਉੱਥੋਂ ਫਿਰ ਲਿਖਣਾ ਸ਼ੁਰੂ ਕੀਤਾ ਜੀ।
ਉੱਥੋਂ ਚੱਲ ਪਿਆ।
ਹਾਂਜੀ, ਫਿਰ ਜਿੱਥੇ ਉਹ ਮਨਾ।
ਜਦੋਂ ਇੱਕ ਵਾਰ ਉਹ ਸਕੂਲ ਨੇ ਮਨਾ ਕਰਤਾ ਸੀ ਵੀ ਤੈਨੂੰ ਐਡਮਿਸ਼ਨ ਨਹੀਂ ਮਿਲਣੀ, ਘਰੇ ਆ ਕੇ ਮਨ ਵੀ ਟੁੱਟਿਆ ਹੋਣਾ, ਰੋਏ ਵੀ ਹੋਵੋਗੇ, ਹੋ ਸਕਦਾ ਭਾਵੁਕ ਹੋਏ ਹੋਣ ਘਰ ਦੇ ਵੀ।
ਨਹੀਂ, ਮੈਨੂੰ ਨਹੀਂ ਹੋਇਆ ਹੈਗਾ, ਘਰਦਿਆਂ ਨੂੰ ਹੋਇਆ ਕਿ ਹਾਂ ਵੀ ਮਤਲਬ ਇੱਦਾਂ ਹੋਇਆ ਨਾ। ਪਰ ਜਦੋਂ ਲਿਖਣਾ ਸ਼ੁਰੂ ਹੋ ਗਿਆ, ਫਿਰ ਉਹੀ ਸਕੂਲ 'ਚ ਐਡਮਿਸ਼ਨ ਲਈ ਸੀ ਫਿਰ ਉਹਨੂੰ, ਜਿੱਥੇ ਨਾ ਕੀਤੀ ਸੀ ਉਸੇ ਸਕੂਲ 'ਚ ਐਡਮਿਸ਼ਨ ਹੋਈ ਸੀ।
ਜਿੱਥੇ ਉਹਨਾਂ ਨੇ ਨਾ ਕੀਤੀ।
ਵਧੀਆ ਜੀ।
ਮੇਰੇ ਨਾਲ ਪੰਜਾਬ ਦੇ ਇੱਕ ਨੌਜਵਾਨ ਨੇ ਜਿਨ੍ਹਾਂ ਦਾ ਨਾਮ ਹਰਜੀਤ ਸਿੰਘ ਹੈ। ਉਹਨਾਂ ਦੇ ਉੱਤੇ ਕੁਦਰਤ ਦੀ ਮਾਰ ਪਈ ਆ, ਪਰ ਫਿਰ ਵੀ ਹੌਸਲੇ ਜਿਹੜੇ ਉਹ ਚਟਾਨ ਦੀ ਤਰ੍ਹਾਂ ਬੁਲੰਦ ਨੇ। ਸਾਡੇ ਨਾਲ ਨੇ, ਬੜੀ ਹੀ ਖੂਬਸੂਰਤ ਪੇਂਟਿੰਗ ਬਣਾਉਂਦੇ ਨੇ, ਚੰਡੀਗੜ੍ਹ ਦੇ ਵਿੱਚ ਇੱਥੇ ਪੜ੍ਹਾਈ ਵੀ ਕਰ ਰਹੇ ਨੇ, ਲੁਧਿਆਣਾ ਦੇ ਰਹਿਣ ਵਾਲੇ ਨੇ। ਹੱਥਾਂ ਦੀਆਂ ਜਿਹੜੀਆਂ ਉਂਗਲੀਆਂ ਉਹ ਪ੍ਰੋਪਰ ਪੂਰੀਆਂ ਨਹੀਂ, ਪਰ ਫਿਰ ਵੀ ਬੜੀ ਹੀ ਖੂਬਸੂਰਤ ਤਰੀਕੇ ਦੇ ਨਾਲ ਪੇਂਟਿੰਗ ਵੀ ਕਰਦੇ ਨੇ, ਤਾਂ ਹੱਥਾਂ ਦੇ ਨਾਲ ਲਿਖਤ ਵੀ ਕਰਦੇ ਨੇ। ਜਿਹੜੀ ਹੁਣ ਤੱਕ ਪੜ੍ਹਾਈ ਕੀਤੀ ਹੈ ਉਹ ਹੱਥਾਂ ਦੇ ਨਾਲ ਲਿਖ ਕੇ ਹੀ ਜਿਹੜੀ ਪੜ੍ਹਾਈ ਕੀਤੀ ਹੈ। ਗੱਲਬਾਤ ਕਰਦੇ ਹਾਂ, ਗੱਲਬਾਤ ਵੀ ਕਰਾਂਗੇ। ਦੇਖ ਸਕਦੇ ਹੋ ਤਸਵੀਰ ਤੁਸੀਂ, ਬੜੇ ਹੀ ਖੂਬਸੂਰਤ ਤਰੀਕੇ ਦੇ ਨਾਲ ਇੱਕ ਵਿਅਕਤੀ ਦੀ ਜਿਹੜੀ ਤਸਵੀਰ ਆ ਹੱਸਦੇ ਹੋਏ ਦੀ, ਉਹ ਇੱਕ ਪੇਪਰ ਦੇ ਉੱਪਰ ਲੀਕੀ ਜਾ ਰਹੀ ਆ। ਜਿਹੜੀ ਕਲਾ ਉਹ ਬੜੀ ਹੀ ਖੂਬਸੂਰਤ ਹੈ, ਬੜੀਆਂ ਹੀ ਸੋਹਣੀਆਂ ਪੇਂਟਿੰਗਾਂ ਬਣਾਉਂਦੇ ਨੇ। ਪਰ ਗੱਲਬਾਤ ਵੀ ਕਰਾਂਗੇ ਵੀ ਕਿਸ ਤਰੀਕੇ ਦੇ ਨਾਲ ਇਹ ਜਿਹੜੀ ਪੇਂਟਿੰਗ ਬਣਾਉਣੀ ਸਿੱਖੀ, ਕਿਵੇਂ ਜਨੂਨ ਪਿਆ, ਕਿਉਂਕਿ ਅਜਿਹੇ ਦੇ ਵਿੱਚ ਉਹਨਾਂ ਦੇ ਨਾਲ ਜਿਹੜੀ ਗੱਲਬਾਤ ਕਰਨ ਦਾ ਅਸੀਂ ਯਤਨ ਕਰ ਰਹੇ ਹਾਂ।
ਹਰਜੀਤ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Rozana Spokesman.
ਬਹੁਤ ਬਹੁਤ ਧੰਨਵਾਦ ਜੀ।
ਕਿੱਥੇ ਸਟੱਡੀ ਕਿੱਥੇ ਕਰਦੇ ਹੋ? ਚੰਡੀਗੜ੍ਹ ਦੇ ਕਿਹੜੇ ਕਾਲਜ ਦੇ ਵਿੱਚ ਫਿਰ ਪੜ੍ਹ ਰਹੇ ਹੋ ਇਸ ਸਮੇਂ?
ਮੈਂ ਗੌਰਮੈਂਟ ਆਰਟ ਕਾਲਜ ਪੜ੍ਹਦਾ ਜੀ, ਆਰ 10 ਸੈਕਟਰ 'ਚ। ਹਾਂਜੀ।
ਇਹ ਜਿਹੜਾ ਜਨੂੰਨ ਆ ਪੇਂਟਿੰਗ ਦਾ ਸ਼ੌਂਕ ਕਿਵੇਂ ਪਿਆ ਬਚਪਨ ਦੇ ਵਿੱਚ? ਕਿਹੜੀ ਚੀਜ਼ ਨੇ ਤੁਹਾਨੂੰ ਇਸ ਵੱਲ ਪ੍ਰੇਰਿਤ ਕੀਤਾ, ਜਾਂ ਪਹਿਲਾਂ ਤੋਂ ਹੀ ਮਨ ਦੇ ਵਿੱਚ ਸੀ ਕਿ ਪੇਂਟਿੰਗ ਵਾਲੇ ਖਿੱਤੇ ਵੱਲ, ਇਸ ਕਲਾ ਵੱਲ ਜਾਣਾ?
ਮੇਰਾ ਬਚਪਨ ਤੋਂ ਹੀ ਸ਼ੌਂਕ ਸੀ ਵੈਸੇ ਪੇਂਟਿੰਗ ਦਾ, ਡਰਾਇੰਗ ਵਗੈਰਾ ਦਾ, ਕਿਉਂ ਮੈਂ ਸਕੂਲੇ ਕਾਰਟੂਨ ਵਗੈਰਾ ਕਰ ਦਿੰਦਾ। ਕਾਰਟੂਨ ਜਿਵੇਂ ਕੋਈ ਕਾਪੀ 'ਤੇ ਕਾਰਟੂਨ ਬਣਿਆ ਦੇਖ ਕੇ ਬਣਾਉਣ ਦਾ ਸ਼ੌਂਕ ਸੀਗਾ, ਬਣਾਈ ਜਾਣਾ, ਅਤੇ ਫਿਰ ਉਹ ਐਪਰੀਸ਼ੀਏਸ਼ਨ ਦੇ ਨਾਲ ਹੀ ਫਿਰ ਅੱਗੇ ਸਿਲਸਿਲਾ ਚੱਲਦਾ ਗਿਆ। ਉਹਦੇ ਨਾਲ ਹੀ ਫਿਰ ਉਹ ਕਰਦੇ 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 ਜਿਵੇਂ ਜਿਵੇਂ ਚੱਲੀ ਗਏ, ਸੁਧਾਰ ਜਿਹਾ ਆਉਂਦਾ ਗਿਆ, ਤਾਂ ਫਿਰ ਐਪਰੀਸ਼ੀਏਸ਼ਨ ਵੀ ਟੀਚਰ ਵੀ ਮਿਲੀ, ਘਰ ਦੇ ਵੱਲੋਂ ਸਪੋਰਟ ਵੀ ਮਿਲੀ, ਤਾਂ ਫਿਰ ਮੇਰਾ ਆਹੀ ਸ਼ੌਂਕ ਪੂਰਾ ਪੇਸ਼ਾ ਹੀ ਬਣ ਗਿਆ ਪੱਕਾ ਹੀ। ਹਾਂਜੀ।
ਰਹਿਣ ਵਾਲੇ ਕਿੱਥੇ ਦੇ ਹੋ?
ਮੈਂ ਲੁਧਿਆਣੇ ਦਾ ਜੀ।
ਲੁਧਿਆਣੇ ਦੇ।
ਹਾਂਜੀ।
ਬਾਕੀ ਪਰਿਵਾਰ ਲੁਧਿਆਣੇ ਰਹਿੰਦਾ ਸਾਰਾ?
ਸਾਰਾ ਲੁਧਿਆਣੇ ਦਾ ਜੀ।
ਫਾਦਰ ਸਾਹਿਬ ਕੀ ਕਾਰੋਬਾਰ ਕਰਦੇ ਨੇ?
ਮੇਰੇ ਫਾਦਰ ਸਾਹਿਬ ਵੀ ਇਲੈਕਟ੍ਰੀਸ਼ੀਅਨ ਨੇ ਅਤੇ ਮਦਰ ਮੇਰੇ ਹਾਊਸ ਵਾਈਫ ਨੇ। ਹਾਂਜੀ।
ਪੂਰੀ ਸਪੋਰਟ ਮਿਲਦੀ ਹੈ ਘਰ ਦੇ ਵਿੱਚੋਂ ਪੇਂਟਿੰਗ ਦੇ ਲਈ ਫਿਰ?
ਹਾਂਜੀ, ਪੂਰੀ ਸਪੋਰਟ ਹੈ ਜੀ।
ਸਭ ਤੋਂ ਪਹਿਲੀ ਪੇਂਟਿੰਗ ਕਿਹੜੀ ਬਣਾਈ ਸੀ?
ਸਭ ਤੋਂ ਪਹਿਲੀ ਮੈਂ ਆਪਣੀ ਖੁਦ ਦੀ ਬਣਾਈ ਸੀ।
ਅੱਛਾ, ਆਪਦੇ ਆਪ ਤੋਂ ਆਰੰਭ ਕੀਤਾ ਸਫ਼ਰ?
ਹਾਂਜੀ। ਆਪਦੇ ਆਪ ਤੋਂ ਕੰਮ ਕੀਤਾ। ਹਾਂਜੀ ਜੀ। ਪਹਿਲਾਂ ਮੇਰੇ ਮਤਲਬ ਕੇਸ ਹੁੰਦੇ ਸੀਗੇ, ਉਦੋਂ ਮੈਂ ਜੂੜੇ ਦੀ ਫੋਟੋ ਬਣਾਈ ਸੀ ਆਪਣੀ, ਅਤੇ ਜਦੋਂ ਫਿਰ ਮੈਂ ਉਹਦਾ ਮਤਲਬ ਵਰਕਸ਼ਾਪ ਲਈ ਬਾਹਰ ਜਾਣਾ ਪੈਂਦਾ, ਜਿਵੇਂ ਇੰਟਰਨੈਸ਼ਨਲ ਵੀ ਹੋਇਆ ਅਤੇ ਬਾਹਰ ਵੀ ਹੋਇਆ, ਨੈਸ਼ਨਲ ਵੀ ਹੋਇਆ ਕਈ ਵਾਰ, ਅਤੇ ਉੱਥੇ ਫਿਰ ਦਿੱਕਤ ਆਉਂਦੀ ਸੀ ਕਿਉਂਕਿ ਜੂੜਾ ਮੇਰਾ ਮੰਮੀ ਮੰਮੀ ਕਰ ਦਿੰਦੇ ਸੀ ਪਹਿਲਾਂ, ਵਾਲ ਵੀ ਉਹਨਾਂ ਨੇ ਬਣਾਉਣੇ, ਪਟਕਾ ਵੀ ਉਹਨਾਂ ਨੇ ਬੰਨ੍ਹਣਾ ਹੈ ਨਾ, ਅਤੇ ਉਸ ਤੋਂ ਬਾਅਦ ਬਾਹਰ ਜਾਣਾ ਫਿਰ ਮੈਨੂੰ ਔਖਾ ਹੁੰਦਾ ਸੀਗਾ, ਫਿਰ ਉਦੋਂ ਫਿਰ ਕਟਾਏ ਦੇ ਸੀਗੇ। ਪਰ ਠੀਕ ਹੈ ਹੁਣ ਮਤਲਬ ਕੋਈ।
ਥੋੜ੍ਹੇ ਹੱਥ ਚੱਕ ਕੇ ਦੇਖੋ, ਹੱਥ ਜਿਹੜੇ ਇਹ ਉਂਗਲਾਂ, ਦੋ ਉਂਗਲਾਂ ਨੇ।
ਹਾਂਜੀ, ਇਹ ਦੋ ਉਂਗਲਾਂ ਨੇ। ਹਾਂਜੀ, ਆਹ ਜਿਵੇਂ ਕਹਿੰਦੇ ਆਪਾਂ ਅੰਗੂਠਾ ਕਹਿ ਸਕਦੇ ਹਾਂ, ਚੀਜ਼ ਹੀ ਹੈ ਜਿਵੇਂ ਆਹ ਚੀਜ਼ ਹੈ ਅੰਗੂਠਾ। ਹਾਂਜੀ।
ਇਸੇ ਤਰ੍ਹਾਂ ਇੱਕ ਪੈਰ ਦੇ ਵਿੱਚ ਵੀ?
ਹਾਂਜੀ, ਇੱਕ ਆਹ ਪੈਰ ਵਿੱਚ, ਰਾਈਟ ਵਿੱਚ, ਲੈਫਟ ਦੀ ਮਤਲਬ ਫਿੰਗਰ ਸਾਰੀਆਂ ਨੇ ਮਤਲਬ ਜੁੜੀਆਂ ਹੋਈਆਂ ਨੇ।
ਇਹ ਚੀਜ਼ ਜਿਹੜੀ ਹੈ ਬਚਪਨ ਤੋਂ ਵਿੱਚ ਹੀ ਹੈ?
ਹਾਂਜੀ, ਇਹ ਬਚਪਨ 'ਚ ਹੀ ਉਹ ਕਰਾਇਆ ਸੀਗਾ ਐਕਸਰਾ ਵਗੈਰਾ ਕਿ ਹਾਂ ਵੀ ਫਿੰਗਰਸ ਮਤਲਬ ਕਹਿੰਦੇ ਕਿ ਗਰੋਥ ਨਹੀਂ ਹੋਈ ਪ੍ਰੋਪਰ, ਕਿਉਂਕਿ ਇਹ ਜਿਹੜਾ ਹੱਥ ਸਾਰਾ ਦੇਖੋਗੇ ਤੁਸੀਂ ਇਹਦੇ ਵਿੱਚ ਫਿੰਗਰਸ ਹੈਗੀਆਂ ਨੇ, ਜਿਵੇਂ ਆਪਣੇ ਤਿੰਨ ਉਹ ਹੁੰਦੇ ਨੇ ਨਾ ਪੋਤੇ, ਉਹ ਇੱਦਾਂ ਟੁੱਟੇ ਹੋਏ ਵਿੱਚ ਹੈਗੇ ਨੇ ਇਹਦੇ, ਉਹ ਗਰੋਥ ਨਹੀਂ ਹੋਈ ਪ੍ਰੋਪਰ।
ਤੇ ਹੁਣ ਜਦੋਂ ਪੇਪਰ ਦਿੰਦੇ ਹੋ ਜਾਂ ਕੋਈ ਲਿਖਾਰੀ ਲੈਂਦੇ ਹੋ, ਰਾਈਟਰ ਲੈਂਦੇ ਹੋ, ਜਾਂ ਫਿਰ ਆਪਣੇ ਆਪ ਹੀ ਖੁਦ ਸਾਰੇ ਪੇਪਰ ਲਿਖਤੀ ਦਿੰਦੇ ਹੋ?
ਨਹੀਂ, ਮੈਂ ਆਪ ਹੀ ਦਿੰਦਾ ਜੀ, ਮੈਂ ਲਿਖ ਨਹੀਂ ਲੈਂਦਾ ਕਿਸੇ ਦਾ, ਕਿਉਂਕਿ ਉਹਨੂੰ ਸਪੀਡ ਬਣੀ ਹੋਈ ਹੈ ਲਿਖ ਲਿਖ ਕੇ। ਹਾਂਜੀ, ਆਦਤ ਹੀ ਪਈ ਹੋਈ ਹੈ ਲਿਖਣ ਦੀ।
ਪੂਰੇ ਪ੍ਰੋਪਰ ਸਮੇਂ ਦੇ ਵਿੱਚ, ਜਿਵੇਂ 3 ਘੰਟੇ ਦਾ ਸਮਾਂ ਹੁੰਦਾ, ਪੇਪਰ ਦੇ ਦਿੰਦੇ ਪੂਰੇ ਪ੍ਰੋਪਰ ਸਮੇਂ 'ਤੇ?
ਪਹਿਲਾਂ ਹੀ ਹੋ ਜਾਂਦਾ ਥੋੜ੍ਹਾ ਜਿਹਾ ਜੀ।
ਅੱਛਾ, ਪਹਿਲਾਂ ਹੋ ਜਾਂਦਾ।
ਹਾਂਜੀ, ਸਪੀਡ ਥੋੜ੍ਹੀ ਹੈਗੀ ਹੈ ਲਿਖਣ ਦੀ ਵਧੀਆ।
ਸੋਚਿਆ ਕੀ ਆ ਮਨ ਦੇ ਵਿੱਚ? ਹੁਣ ਪੜ੍ਹਾਈ ਵੀ ਨਾਲ ਨਾਲ ਚੱਲ ਰਹੀ ਆ, ਕੀ ਸੋਚਿਆ ਕੀ ਆ ਕਿ ਇਸ ਕਲਾ ਨੂੰ ਹੋਰ ਕਿਸ ਤਰ੍ਹਾਂ ਵਧਾਉਣਾ ਅੱਗੇ, ਕਿਸ ਥੀਮ ਦੇ ਉੱਤੇ ਕੰਮ ਕਰਨਾ ਜ਼ਿਆਦਾ?
ਮੈਂ ਤਾਂ ਕੋਈ ਇੱਦਾਂ ਵਾ ਕਿ ਕਲਾਕਾਰ ਤਾਂ ਇੱਦਾਂ ਹੁੰਦਾ ਕਿ ਜੋ ਚੀਜ਼ਾਂ ਅਲੋਪ ਹੋਈਆਂ, ਜੋ ਨਜ਼ਰੀਏ ਵਿੱਚ ਨਹੀਂ ਆਉਂਦੀਆਂ, ਕਲਾਕਾਰ ਤਾਂ ਉਹੀ ਅੱਗੇ ਸ਼ੋਅ ਕਰਨਾ ਚਾਹੁੰਦਾ ਕਿ ਦੁਨੀਆ ਨੂੰ ਕਿ ਇਹ ਵੀ ਚੀਜ਼ ਹੈਗੀ ਹੈ। ਬਟ ਮੇਰਾ ਇਹ ਹੈ ਕਿ ਸ਼ੌਂਕ ਮੈਂ ਜੋ ਆ ਬਣਾ ਰਿਹਾ ਵਾ ਕਿ ਕਈ ਵਾਰ ਨਾ ਜਿਵੇਂ ਆਪਾਂ ਦੇਖਦੇ ਹਾਂ ਕਈ ਸੁਸਾਈਡ ਕਰ ਲੈਂਦੇ ਨੇ, ਡਿਪਰੈਸ਼ਨ 'ਚ ਜਾਂਦੇ ਨੇ ਨਾ, ਉਹ ਮੈਨੂੰ ਵਧੀਆ ਨਹੀਂ ਲੱਗਦਾ ਕਿ ਹਾਂ ਵੀ ਜਿਵੇਂ ਕਈ ਆਪਣੇ ਕੋਲ ਹੈਂਡੀਕੈਪ ਕਈ ਜਾਂਦੇ ਨੇ ਹੈ ਨਾ, ਅਤੇ ਰੋਜ਼ 'ਤੇ ਮਤਲਬ ਕਈ ਵਾਰ ਭੀਖ ਵੀ ਮੰਗਦੇ ਨੇ, ਵਧੀਆ ਨਹੀਂ ਲੱਗਦੇ ਹੈਗੇ, ਕਿਉਂਕਿ ਕਈ ਵਾਰ ਮੈਂ ਦੇਖਿਆ ਤੁਸੀਂ ਵੀ ਹੈ ਨਾ ਦੇਖਿਆ ਹੋਵੇ ਕਿ ਸਾਰੇ ਸਹੀ ਨੇ, ਮਤਲਬ ਹੈ ਨਾ ਕੰਮ ਨਹੀਂ ਕਰਦੇ ਅਤੇ ਮਤਲਬ।
ਹੈ ਬਿਲਕੁਲ। ਆਹੋ, ਜਿਵੇਂ ਜਿਸ ਤਰ੍ਹਾਂ ਤੁਹਾਡੇ ਪ੍ਰੋਬਲਮ ਹੈ, ਜਿਸ ਤਰ੍ਹਾਂ ਕੁਦਰਤ ਦੀ ਮਾਰ ਪਈ ਹੈ, ਤਾਂ ਕਈ ਵਾਰ ਹੁੰਦੇ ਨੇ ਲੋਕ ਜਿਹੜੇ ਜਾਂ ਫਿਰ ਬੱਸ ਸਟੈਂਡਾਂ 'ਤੇ ਲਾ ਲਓ, ਲਾਈਟਾਂ 'ਤੇ ਲਾ ਲਓ, ਉਹ ਭੀਖ ਮੰਗਦੇ ਨੇ।
ਨਹੀਂ, ਮੈਂ ਉਹਨਾਂ ਨੂੰ ਉਹ ਨਹੀਂ ਕਹਿ ਰਿਹਾ ਕਿ ਮੈਂ ਉਹਨਾਂ ਦੀ ਡਿਸਰਿਸਪੈਕਟ ਨਹੀਂ ਕਰ ਰਿਹਾ, ਕਿ ਮੈਂ ਇਹ ਕਹਿ ਰਿਹਾ ਕਿ ਮੈਂ ਆਪਾਂ ਨੂੰ ਹੈਂਡੀਕੈਪ ਨਹੀਂ ਸਮਝਦਾ ਕਿ ਮੈਂ ਫੁੱਲ ਹੈ।
ਵੀ ਤੁਹਾਨੂੰ ਤੰਦਰੁਸਤ ਸਮਝਦੇ ਹੋ ਪੂਰਾ?
ਮੈਂ ਆਪਣੇ ਹੈਂਡੀਕੈਪ ਨਹੀਂ, ਮੈਂ ਸਹੀ ਹੈ ਬਿਲਕੁਲ, ਕਿਉਂਕਿ ਮੇਰੇ ਤੋਂ ਵੀ ਮੈਂ ਕਈ ਇਹੋ ਜਿਹੇ ਬੰਦੇ ਦੇਖੇ ਨੇ ਕਿ ਮੇਰੇ ਤੋਂ ਵੀ ਮਤਲਬ ਜ਼ਿਆਦਾ ਪ੍ਰੋਬਲਮ 'ਚ ਨੇ ਅਤੇ ਉਹ ਵੀ ਆਪਣੀ ਸਟਰਗਲ ਕਰ ਰਹੇ ਨੇ, ਤਾਂ ਫਿਰ ਮੈਂ ਆਪਣਾ ਤਾਂ ਬਹੁਤ ਖੁਸ਼ਕਿਸਮਤ ਹੈ ਕਿ ਮੈਂ ਸਹੀ ਹਾਂ ਇੰਨਾ।
ਬਿਲਕੁਲ।
ਹਾਂਜੀ।
ਹੁਣ ਕਿਹੜੀ ਆਉਣ ਵਾਲੇ ਦਿਨਾਂ ਦੇ ਵਿੱਚ ਕਿਹੜੀ ਪੇਂਟਿੰਗ ਤੁਸੀਂ ਬਣਾਉਣ ਜਾ ਰਹੇ ਹੋ, ਖੂਬਸੂਰਤ ਪੇਂਟਿੰਗ?
ਹੁਣ ਤਾਂ ਮੈਂ ਆਪਣੀ ਥੀਮ 'ਤੇ ਬਣਾ ਰਿਹਾ ਆਪਣੇ ਆਪ 'ਤੇ, ਕਿਉਂਕਿ ਸਾਨੂੰ ਇੱਕ ਕੰਮ ਮਿਲਿਆ ਵਾ ਕਿ ਇਲਿਊਜ਼ਨ ਕ੍ਰੀਏਟ ਕਰਨਾ ਆਪਣਾ। ਜਿਵੇਂ ਤੁਸੀਂ ਉਹ ਫੋਟੋ ਦੇਖੋਗੇ ਨਾ, ਤਿੰਨ ਉਹ 'ਚ ਤਿੰਨ ਇਲਿਊਜ਼ਨ ਨੇ।
ਓਕੇ, ਉਹ ਸਾਹਮਣੇ।
ਇੱਕ ਹਾਂਜੀ ਉਹ ਸਾਹਮਣੇ ਇੱਕ ਮੈਂ ਸਾਈਡ ਦੇਖ ਰਿਹਾ, ਉਹ ਬਾਅਦ 'ਚ ਮੇਰੀ ਰਿਫਲੈਕਸ਼ਨ ਨੇ, ਲੌਂਗ ਐਕਸਪੋਜ਼ਰ ਆ ਉਹ।
ਹੂੰ ਹੂੰ
ਉਹ 'ਤੇ ਮੈਂ ਵੁੱਡ ਕਾਰਵਿੰਗ ਕਰਨੀ ਆ। ਹਾਂਜੀ, ਮੈਂ ਸੋਚਦਾ ਪਿਆ ਉਹ 'ਤੇ ਕੰਮ ਕਰਨ ਨੂੰ।
ਸਟਾਫ ਦਾ ਵੀ, ਜਿਹੜੇ ਅਧਿਆਪਕ ਨੇ ਪੜ੍ਹਾਉਂਦੇ ਨੇ, ਉਹਨਾਂ ਦਾ ਪੂਰਾ ਸਾਥ ਮਿਲਦਾ, ਪੂਰਾ ਸਹਿਯੋਗ ਮਿਲਦਾ?
ਹਾਂਜੀ, ਪੂਰਾ ਸਹਿਯੋਗ ਮਿਲਦਾ ਅਤੇ ਮੈਨੂੰ ਕਾਲਜ ਐਮਬੈਸਡਰ ਬਣਾ ਚੁੱਕੇ ਨੇ। ਹਾਂਜੀ, ਉਹ ਕਾਲਜ ਕਾਲਜ ਐਮਬੈਸਡਰ ਮੈਂ ਕਾਲਜ ਦਾ ਬਣਾ ਲਿਆ ਜੀ ਮੈਨੂੰ।
ਅੱਛਾ, ਕਾਲਜ ਦਾ ਐਮਬੈਸਡਰ ਹੋ ਤੁਸੀਂ ਹੁਣ, ਬ੍ਰਾਂਡ ਐਮਬੈਸਡਰ ਤੁਹਾਨੂੰ ਬਣਾ ਲਿਆ ਕਾਲਜ ਦਾ।
ਹਾਂਜੀ, ਇਸ ਸਾਲ ਮਤਲਬ ਪਿਛਲੇ ਸਾਲ ਹੀ ਮੈਨੂੰ ਉਹ ਮਿਲੀ ਸੀ ਟਰੋਫੀ ਉਹਨੇ ਕਾਲਜ ਐਮਬੈਸਡਰ ਦੀ, ਜੋ ਆਪਣੇ ਪ੍ਰਾਈਜ਼ ਡਿਸਟ੍ਰੀਬਿਊਸ਼ਨ ਸੀ, ਐਨੂਅਲ ਐਗਜ਼ੀਬਿਸ਼ਨ ਦੀ।
ਹੂੰ ਹੂੰ
ਹਾਂਜੀ।
ਤੇ ਘਰ ਦੇ ਮੰਮੀ ਜਾਂ ਪਾਪਾ ਦੀ ਵੀ ਤਸਵੀਰ ਬਣਾਈ ਹੈ ਕਦੇ? ਉਹਨਾਂ ਨੇ ਵੀ ਕਿਹਾ ਹੋਣਾ ਬੜੀ ਖੂਬਸੂਰਤ ਤਸਵੀਰ ਬਣਾਉਣਾ ਤੂੰ ਹਰਜੀਤ, ਸਾਡੀ ਵੀ ਤਸਵੀਰ ਬਣਾ ਕੇ ਦਿਖਾ।
ਨਹੀਂ, ਮੰਮੀ ਪਾਪਾ ਦੀ ਮੈਂ ਵੀ ਕਹਾਂ ਨਹੀਂ ਬਣਾਈ, ਪਾਪਾ ਦੀ ਮੈਂ ਜ਼ਰੂਰ ਬਣਾਈ, ਮੰਮੀ ਦੀ ਬਣਾਈ। ਮੈਂ ਡਰ ਜਿਹਾ ਲੱਗਦਾ ਕਿ ਖਰਾਬ ਨਾ ਹੋ ਜਾਵੇ ਜੇ ਵੀ, ਇੰਨੇ ਪਰਫੈਕਟ ਨਹੀਂ ਹੈਗੇ।
ਅੱਛਾ, ਹਾਂ
ਅਤੇ ਮਤਲਬ ਨਾਨਾ ਨਾਨੀ ਜ਼ਰੂਰ ਬਣਾ ਕੇ ਮੰਮੀ ਨੂੰ ਗਿਫਟ ਕੀਤੀ ਹੈ ਉਹਨਾਂ ਦੇ, ਅਤੇ ਸੁਖਬੀਰ ਬਾਦਲ ਉਹਨਾਂ ਨੇ ਵੀ ਕੀਤੀ ਸੀ। ਉਹਨਾਂ ਨੇ ਮਤਲਬ ਦੇਖਿਆ ਸੀ ਉਹਨਾਂ ਨੇ ਮੈਨੂੰ ਅਤੇ ਉਹਨਾਂ ਨੇ ਬੁਲਾਇਆ ਸੀ, ਫਿਰ ਮੈਂ ਉਹਨਾਂ ਦੀ ਗਿਫਟ ਜ਼ਰੂਰ ਜ਼ਰੂਰ ਕੇ ਆਇਆ ਸੀ।
ਹਾਂ। ਹੁਣ ਤੱਕ ਕਿਸ ਕਿਸ ਦੇ ਨਾਲ, ਸੈਲੀਬ੍ਰਿਟੀ ਦੇ ਨਾਲ ਕਿਸੇ ਨਾਲ ਮੁਲਾਕਾਤ ਹੋਈ ਜਾਂ ਕਿਸੇ ਖਾਸ ਸ਼ਖਸੀਅਤ ਦੀ ਤਸਵੀਰ ਬਣਾਈ ਹੁਣ ਤੱਕ?
ਹੁਣ ਤੱਕ ਮੇਰੇ ਕਾਫੀ ਖਾਸ ਜਿਹੜੇ ਸੈਲੀਬ੍ਰਿਟੀ ਨੇ, ਗਾਇਕਾਂ ਨੇ, ਕਾਫੀ ਨਾਲ ਮੁਲਾਕਾਤ ਹੋ ਗਈ, ਕਿਉਂਕਿ ਜਿਵੇਂ ਸਿੱਧੂ ਮੂਸੇਵਾਲਾ ਹੋ ਗਿਆ, ਉਹਨਾਂ ਵੀ ਬੁਲਾਇਆ ਸੀਗਾ।
ਉਹਨਾਂ ਨਾਲ ਵੀ ਮੁਲਾਕਾਤ ਹੋਈ, ਉਹਨਾਂ ਵੀ ਤਸਵੀਰ ਬਣਾ ਕੇ ਭੇਟ ਕੀਤੀ ਸੀ?
ਹਾਂਜੀ, ਉਹਨੇ ਮੁਲਾਕਾਤ ਹੋਈ ਸੀ, ਉਹਨੇ ਪੇਂਟਿੰਗ ਸੀ। ਹਾਂਜੀ, ਅਤੇ ਕਰਨ ਔਜਲੇ ਨਾਲ ਵੀ ਹੋਈ ਸੀਗੀ। ਉਹਨਾਂ ਨੇ ਮੈਨੂੰ ਇਨਵੀਟੇਸ਼ਨ ਕੀਤੀ ਸੀ ਆ ਚੰਡੀਗੜ੍ਹ ਜਿਹੜਾ ਹੋਟਲ ਹੈ JW, ਉਹਦੇ ਵਿੱਚ ਮੀਟਿੰਗ ਸੀਗੀ।
okay,
ਹਾਂਜੀ, ਉੱਥੇ ਬੁਲਾਇਆ ਸੀ ਉਹਨਾਂ ਨੇ।
ਉਹਨਾਂ ਦੀ ਤਸਵੀਰ ਬਣਾਈ?
ਹਾਂਜੀ, ਉਹਨਾਂ ਨੇ ਬਣਾਈ ਸੀਗੀ।
ਹੋਰ ਕਿਸ ਕਿਸ ਦੀ?
ਅਤੇ ਹੋਰ ਜੀ ਖਾਨ ਉਹਨਾਂ ਦੀ ਮੰਗਵਾਈ ਸੀ। ਮਤਲਬ ਕਾਫੀ ਗਾਇਕਾਂ ਨੇ ਜਿਹਨੇ ਬਣਾ ਕੇ ਮੈਂ ਦੇ ਚੁੱਕਿਆ। ਹਾਂਜੀ, ਕਿਉਂਕਿ ਪਹਿਲਾ ਅਕਾਊਂਟ ਮੈਂ ਆਪਣਾ ਜਿਹੜਾ ਮੇਰਾ ਆਪਣਾ ਇਹਦਾ ਆਰਟ ਦਾ ਮੇਰਾ ਪੇਜ ਹੈ INSTAGRAM 'ਤੇ, ਉਹ ਮੈਂ ਆਪ ਨਹੀਂ ਹੈਂਡਲ ਕਰਦਾ, ਮੇਰੇ ਦੋਸਤ ਹੀ ਕਰਦੇ ਨੇ।
ਹੂੰ ਹੂੰ
ਮੈਂ ਉਹ ਫਿਰ ਦੱਸ ਦਿੰਦੇ ਕਿ ਹਾਂ ਵੀ ਇਹਨੇ ਆਹ ਇਨਵੀਟੇਸ਼ਨ ਦੇ ਦਿਓ, ਅਤੇ ਫਿਰ ਉਹਨਾਂ ਨੂੰ ਜਾਇਆ ਆਉਂਦੇ ਹੁੰਦੇ ਨਾਲ।
ਅੱਛਾ, ਉਹ ਦੱਸ ਦਿੰਦੇ।
ਹਾਂਜੀ।
ਤੇ ਉਹ ਅਜਿਹੀ ਤਸਵੀਰ ਵੀ ਆਉਣ ਵਾਲੇ ਦਿਨਾਂ 'ਚ ਬਣਾਉਣ ਜਾ ਰਹੇ ਹੋ ਜਿਹੜੀ ਸਮਾਜ ਨੂੰ ਕੋਈ ਸੇਧ ਦੇਵੇ, ਜਾਂ ਸਮਾਜ ਦੇ ਵਿੱਚ ਜਿਹੜੀਆਂ ਕੁਰੀਤੀਆਂ ਨੇ ਉਹ ਪੇਂਟਿੰਗ ਦੇ ਜ਼ਰੀਏ ਉਹਨਾਂ ਨੂੰ ਸਮਾਜ ਨੂੰ, ਕੁਝ ਲੋਕਾਂ ਨੂੰ ਜਿਹੜੇ ਕੁਰੀਤੀਆਂ ਕਰਦੇ ਨੇ ਉਹ ਸੁਨੇਹਾ ਦੇਣ ਜਾ ਰਹੇ ਹੋ?
ਬਿਲਕੁਲ ਬਿਲਕੁਲ ਜੀ, ਇਹੋ ਜਿਹੀ ਇੱਕ ਹੈ ਚੱਲਦੀ ਪਈ ਹੈ, ਫਿਰ ਪੂਰਾ ਬਣ ਨਹੀਂ ਰਿਹਾ। ਮੈਂ ਇਹ ਨਹੀਂ ਕਹਿ ਰਿਹਾ ਕਿ ਪੂਰੀ ਬਣ ਗਈ ਹੈ, ਮਤਲਬ ਹਜੇ ਇਮੈਜੀਨੇਸ਼ਨ ਚੱਲਦੀ ਪਈ ਹੈ।
ਹੂੰ
ਉਹਨੂੰ ਜੋੜ ਕੇ ਫਿਰ ਇੱਕ ਪ੍ਰੋਪਰ ਜੇ ਹੋਈ ਤਾਂ ਫਿਰ ਜ਼ਰੂਰ ਪੇਸ਼ ਕਰਾਂਗੇ ਜੀ।
ਪੈਨਸਲ ਦੇ ਨਾਲ ਵੀ, ਇੱਕ ਤੁਸੀਂ ਪੈਨਸਲ ਦੇ ਨਾਲ ਬਣਾ ਰਹੇ ਸੀ, ਪੇਂਟ ਦੇ ਨਾਲ ਵੀ ਬਣਾਉਂਦੇ ਹੋ?
ਹਾਂਜੀ, ਬਿਲਕੁਲ ਬਿਲਕੁਲ ਜੀ, ਕਲਰ ਨਾਲ ਵੀ, ਪੈਨਸਲ ਕਲਰ ਨਾਲ ਵੀ, ਓਇਲ ਵਾਲੇ ਵੀ ਕਲਰ, ਅਤੇ ਮੂਰਤੀ ਵੀ ਕਰ ਲਈ ਦੀ ਕਦੀ ਕਦੀ।
ਹੂੰ
ਹਾਂਜੀ।
ਮਿਹਨਤ ਸਭ ਤੋਂ ਜ਼ਿਆਦਾ ਕਿਸ ਦੇ ਵਿੱਚ ਆਉਂਦੀ ਹੈ, ਪੇਂਟ ਵਾਲੇ ਦੇ ਨਾਲ ਜਾਂ ਫਿਰ ਪੈਨਸਲ ਦੇ ਨਾਲ?
ਦੇਖੋ ਜੀ, ਮਿਹਨਤ ਹਰੇਕ ਚੀਜ਼ 'ਚ ਹੀ ਹੈ।
ਉਹ ਵੀ ਪੈਨਸਲ ਹੀ ਹੈ, ਰੰਗ ਵਾਲੀ, ਪਰ ਉਹ 'ਚ ਹੈਗੀ ਹੈ ਮਿਹਨਤ ਹੀ। ਪੈਨਸਲ ਵੀ ਇੱਦਾਂ ਕਿ ਇਹ 'ਚ ਜ਼ਿਆਦਾ ਮਿਹਨਤ ਹੈ ਪੈਨਸਲਾਂ ਦੀ, ਕਿਉਂਕਿ ਇਕੱਲੀ ਇਕੱਲੀ ਚੀਜ਼ ਕੱਢਣੀ ਬੰਦੇ ਦੀ, ਇਕੱਲੇ ਇਕੱਲੇ ਉਹ ਐਕਸਪ੍ਰੈਸ਼ਨ ਭਾਵ ਫੜਨੇ, ਉਹ ਥੋੜ੍ਹੇ ਔਖੇ ਹੁੰਦੇ ਨੇ। ਬਸ ਮਿਹਨਤ ਸਾਰੇ 'ਚ ਹੀ ਹੈ। ਮਿਹਨਤ ਹੁਣ ਤੁਸੀਂ ਵੀ ਆਏ ਹੋ ਤਾਂ ਤੁਹਾਡੀ ਮਿਹਨਤ ਹੀ ਹੈ ਜੀ ਇਹ ਵੀ, ਤੁਹਾਨੂੰ ਵੀ ਇੰਟਰਵਿਊ ਲੈਣ ਆਏ, ਮਿਹਨਤ ਹਰੇਕ ਚੀਜ਼ ਹੈ ਜੀ।
ਪੇਂਟ ਜਿਹੜੇ ਕਹਿੰਦੇ ਕਾਫੀ ਮਹਿੰਗੇ ਹੁੰਦੇ ਨੇ ਇਸ ਪੇਂਟਿੰਗ ਦੇ ਖੇਤਰ ਦੇ ਵਿੱਚ, ਜਿਹੜੇ ਪੇਂਟ ਵਰਤੇ ਜਾਂਦੇ ਨੇ ਕਾਫੀ ਮਹਿੰਗੇ ਹੁੰਦੇ ਨੇ, ਫਿਰ ਉਹ ਫਿਰ ਕਿੱਥੋਂ ਕਿਵੇਂ ਲਏ ਜਾਂਦੇ ਨੇ?
ਕਈ ਤਾਂ ਜੀ ਘਰ ਦੇ ਲੈ ਜਾਂਦੇ ਨੇ, ਫੈਮਿਲੀ ਸਪੋਰਟ ਵਧੀਆ ਵਾ। ਕਈ ਜਿੱਦਾਂ ਮੈਂ ਆਪਣੇ ਕਮਿਸ਼ਨ ਵਰਕ ਕਰਦਾ ਨਾ, ਪੇਂਟਿੰਗਾਂ ਵੇਚਦਾ ਵੀ, ਇਹਦੇ ਵੀ ਆ ਜਾਂਦੇ ਨੇ ਕਈ। ਮੈਂ ਹਾਂਜੀ, ਲੈ ਜਾਂਦੇ ਨੇ ਜੀ।
ਪੇਂਟਿੰਗਾਂ ਲੈ ਜਾਂਦੇ ਲੋਕ? ਆਨਲਾਈਨ ਸੇਲ ਕਰਦੇ ਹੋ ਫਿਰ ਸਾਰੇ?
ਔਨਲਾਈਨ ਸੇਲ ਕਰ ਦਿੰਦਾ ਜੀ ਮੈਂ। ਜਿਵੇਂ ਕਈ ਇੱਦਾਂ ਹੁਣ ਐਗਜੀਬਿਸ਼ਨ ਲੱਗਦੀਆਂ ਨੇ, ਉੱਥੇ ਦੇਤੀਆਂ, ਉੱਥੋਂ ਇਨਾਮ ਕਈ ਵਾਰ ਆ ਜਾਂਦਾ ਕਿ ਉਹ ਇੱਕ ਸਿਲੈਕਟ ਹੋ ਜਾਂਦੀ ਹੈ ਅਤੇ ਪ੍ਰਾਈਜ਼ ਆ ਜਾਂਦਾ ਅਤੇ ਉਹਦੀ ਪੇਮੈਂਟ ਵੀ ਆ ਜਾਂਦੀ ਕਈ ਵਾਰ।
ਐਗਜੀਬਿਸ਼ਨ 'ਚ ਵੀ ਭੇਜਦੇ ਨੇ ਯਾਨੀ ਪੇਂਟ।
ਹਾਂਜੀ। ਹੁਣ ਇਹ ਹਾਲ ਹੀ 'ਚ ਆਪਣੇ ਦਾਲ ਐਗਜੀਬਿਸ਼ਨ ਹੋਈ ਹੈ ਚੰਡੀਗੜ੍ਹ ਵਿੱਚ, ਉਹ 'ਚ ਸਿਲੈਕਟ ਹੋਈ ਹੈ। ਹਾਂਜੀ।
ਭਵਿੱਖ ਦੇ ਵਿੱਚ ਪੜ੍ਹਾਈ ਵੀ ਚਲੋ ਥੋੜ੍ਹੇ ਕੁ ਸਮੇਂ ਦੇ ਵਿੱਚ, ਸਾਲ 'ਚ 2 ਸਾਲ ਤੱਕ ਜਦੋਂ ਕੰਪਲੀਟ ਹੋ ਜਾਏਗੀ ਪੜ੍ਹਾਈ, ਫਿਰ ਭਵਿੱਖ ਦੇ ਵਿੱਚ ਕੀ ਸੋਚਿਆ, ਕੀ ਕਰਨਾ, ਖੁੱਲ੍ਹ ਕੇ ਇਸ ਖੇਤਰ ਦੇ ਵਿੱਚ ਕੰਮ ਕਰਨਾ?
ਜੀ ਬਿਲਕੁਲ, ਇਹ 'ਚ ਹੀ ਕੰਮ ਕਰਨਾ ਸਾਰਾ ਲਾਈਫ ਇਹ 'ਚ ਹੀ ਦੇਣੀ ਆਪਾਂ ਸਾਰੀ। ਅਤੇ ਮੈਂ ਇਹਨੂੰ ਟੀਚਿੰਗ 'ਚ ਲੈ ਕੇ ਜਾਣਾ, ਮੈਂ ਟੀਚਿੰਗ ਕਰਨੀ ਹੈ ਅਸਲ 'ਚ। ਮੈਂ ਪੜ੍ਹਾਉਣਾ ਬੱਚਿਆਂ ਨੂੰ, ਹਾਂਜੀ, ਨਾਲ ਨਾਲ ਕਿ ਇਸੇ ਬਾਰੇ, ਕਿਉਂਕਿ ਆਪਣੇ ਜਿੱਦਾਂ ਮੈਂ ਜਿੱਥੋਂ ਮੈਂ ਲੁਧਿਆਣੇ ਤੋਂ ਆ, ਉੱਥੇ ਆਪਾਂ ਵੀ ਕਹੀਏ ਕਿ ਹਾਂ ਵੀ ਮੈਂ ਪ੍ਰੋਫੈਸ਼ਨਲ ਡਿਗਰੀ ਕਰ ਰਿਹਾ, ਆਰਟ ਦੀ ਡਿਗਰੀ ਕਰ ਰਿਹਾ, ਅਤੇ ਉਹਨਾਂ ਨੂੰ ਨੌਲੇਜ ਨਹੀਂ ਹੈਗੀ, ਸਾਰੇ ਕਹਿਣਗੇ ਡਰਾਇੰਗ ਆ।
ਹਾਂ।
ਅਸਲ 'ਚ ਚੀਜ਼ਾਂ ਨਹੀਂ ਪਤਾ ਹੈਗੀਆਂ ਵੀ ਡਰਾਇੰਗ ਵਿੱਚ ਹੀ ਕਲਾ ਹੁੰਦੀ ਹੈ ਕਿ ਇਹਦੇ ਵਿੱਚ ਕੀ ਹੋਰ ਚੀਜ਼ਾਂ ਹੁੰਦੀਆਂ ਨੇ, ਜਿਵੇਂ ਐਨੀਮੇਸ਼ਨ ਵੀ ਹੁੰਦੀ ਹੈ, ਇਹਦੇ ਵਿੱਚ ਹੀ ਸਾਰਾ ਕੁਛ, ਮੂਰਤੀ ਕਲਾ ਵੀ ਇਹਦੇ 'ਚ ਹੀ ਹੈ। ਅਤੇ ਉਹ ਅਸਲ 'ਚ ਡਰਾਇੰਗ ਦੀ ਬਾਰੇ ਨਾ ਨੌਲੇਜ ਨਹੀਂ ਹੈ, ਤਾਂ ਮੈਂ ਉਹ ਥੋੜ੍ਹੀ ਗੇਨ ਉਹਨਾਂ ਨੂੰ ਦੇਣਾ ਚਾਹੁੰਦਾ ਕਿ ਹਾਂ ਵੀ ਇਕੱਲੀ ਇਹ ਮਾਮੂਲੀ ਚੀਜ਼ ਨਹੀਂ ਹੈ, ਮਤਲਬ ਵਧੀਆ ਹੈ।
ਪਰਮਾਤਮਾ ਦੇ ਨਾਲ ਕਦੇ ਗਿਲਾ ਹੋਇਆ ਕਿ ਪਰਮਾਤਮਾ ਦੇ ਨਾਲ ਕਦੇ ਰੋਸਾ ਹੋਇਆ ਜ਼ਿੰਦਗੀ ਦੇ ਵਿੱਚ ਹੁਣ ਤੱਕ ਦੇ ਸਫ਼ਰ 'ਚ?
ਨਹੀਂ, ਦੋਸਤਾਂ ਨਹੀਂ, ਥੈਂਕਫੁਲ ਹੋਇਆ ਮੈਨੂੰ ਮੈਂ, ਕਿਉਂਕਿ ਅਸਲ 'ਚ ਨਾ ਜੇ ਦੋਸਤਾਂ ਦਾ ਤਾਂ ਹੁੰਦਾ ਕਿ ਜੇ ਆ ਵੀ ਨਾ ਹੁੰਦੇ, ਪਰ ਇਹ ਵਧੀਆ ਵਧੀਆ ਕੀਤਾ ਕਿ ਹਾਂ ਵੀ ਚਲੋ ਦਿੱਤੇ ਹੈ, ਕਿਉਂਕਿ ਮੈਨੂੰ ਵਧੀਆ ਲੱਗਦਾ। ਕਿਉਂਕਿ ਅਸਲ 'ਚ ਨਾ ਤੁਸੀਂ ਮੈਂ ਇੱਕ ਬੰਦਾ ਹੈ ਬਾਹਰਲਾ, ਉਹਦਾ ਨਾਮ ਮੈਨੂੰ ਨਹੀਂ ਯਾਦ, ਆਰਟਿਸਟ ਹੈ, ਉਹਦੀ ਇੱਥੋਂ ਨਾ ਇੰਨੀਆਂ ਬਾਹਾਂ ਨਹੀਂ ਹੈਗੀਆਂ, ਉਹ ਇੱਥੋਂ ਪੈਨਸਲ ਫੜ ਕੇ ਪੇਂਟਿੰਗ ਕਰਦਾ।
ਹੂੰ ਹੂੰ
ਉਹ ਵੀ ਕਰ ਸਕਦਾ, ਉਹ ਵੀ ਥੈਂਕਫੁਲ ਆ ਗੋਡ ਤੋਂ। ਅਤੇ ਮੈਂ ਤਾਂ ਫਿਰ ਚਲੋ ਸਹੀ ਹਾਂ, ਸਾਹਮਣੇ ਬੈਠਾ ਪੇਂਟਿੰਗ।
ਤੁਹਾਡੇ ਕਾਲਜ ਦੀ ਉਹ ਕੁੜੀ ਵੀ ਹੈ ਜਿਹੜੀ ਰਮਾਨਾ ਰਾਣੀ, ਕੀ ਨਾਮ ਆ ਉਹਦਾ?
ਮੈਨੂੰ ਰਹਿਨੁਮਾ, ਹਾਂਜੀ, ਰਾਣੀ, ਉਹ ਵੀ ਜਦ ਉਹ ਪੈਰ ਨਾਲ ਬਣਾਉਂਦੀ ਹੈ, ਜਦ ਉਹ ਮੇਰੇ ਨਾਲ ਵੀ ਡਿਸੇਬਲ ਹੈ ਕਹਿ ਸਕੀਏ ਮੈਂ।
ਹਾਂ, ਪੈਰ ਪੈਰ ਨਾਲ ਬਣਾਉਂਦੀ। ਮੈਂ ਉਹਦੀ ਵੀ ਕੀ ਇੰਟਰਵਿਊ ਕੀਤੀ ਇਹਨਾਂ ਦੇ।
ਹਾਂਜੀ, ਦੇਖੋ ਮੈਂ ਤਾਂ ਫਿਰ ਉਹੀ ਕਹਿੰਦਾ ਕਿ ਮੈਂ ਤਾਂ ਬਿਲਕੁਲ ਸਹੀ ਹਾਂ, ਉਹ ਉਹਨਾਂ ਨੂੰ ਥੋੜ੍ਹੀ ਜ਼ਿਆਦਾ ਪ੍ਰੋਬਲਮ ਆ। ਹਾਂਜੀ, ਉਹਨਾਂ ਦਾ ਇੰਟਰਵਿਊ ਬਣਦਾ ਵੈਸੇ।
ਦੋਸਤਾਂ ਦਾ ਕਾਲਜ, ਦੋਸਤਾਂ ਦਾ ਸਾਥ ਮਿਲਦਾ ਕਾਲਜਾਂ ਦੇ ਵਿੱਚ ਪੂਰੀ ਤਰ੍ਹਾਂ?
ਮਿਹਨਤ ਬਹੁਤ ਉਹਨਾਂ ਦੀ। ਹਾਂਜੀ, ਪੂਰਾ ਸਾਥ ਕਰਦੇ ਆ ਜੀ। ਹਾਂਜੀ, ਕੋਈ ਵੀ ਲੋੜ ਪਵੇ ਉਹ ਆਉਂਦੇ ਨਾਲ। ਹਾਂਜੀ, ਇੱਦਾਂ ਕਈ ਨਾ ਨਹੀਂ ਕੀਤੀ ਕੋਈ ਚੀਜ਼ ਨੂੰ, ਮਤਲਬ ਇਹ ਹੋਵੇ ਕਈ ਕਿਸੇ ਨੂੰ ਕਹੀਏ ਤਾਂ ਸਭ ਵਧੀਆ ਹੈ।
ਘਰ ਤੋਂ ਬਾਹਰ ਇਕੱਲੇ ਰਹਿੰਦੇ ਹੋ ਹੋਸਟਲ ਦੇ ਵਿੱਚ, ਦਿੱਕਤ ਆਉਂਦੀ ਆ ਕੰਮ ਕਰਨ ਦੇ ਵਿੱਚ, ਸਮੱਸਿਆ ਆਉਂਦੀ ਆ ਥੋੜ੍ਹੀ ਮੋਟੀ?
ਹਾਂਜੀ, ਥੋੜ੍ਹੀ ਬਹੁਤੀ ਪ੍ਰੋਬਲਮ ਆਉਂਦੀ ਹੈ ਤਾਂ ਜੋ ਹੋਰ ਕੋਈ ਸਿਕਿਉਰਿਟੀ ਗਾਰਡ ਨੂੰ ਕਹਿ ਦਈਦੀ ਹੈ, ਨਹੀਂ ਤਾਂ ਫਿਰ ਨਾਲ ਰੂਮ ਹੈਗੇ ਦੋਸਤਾਂ ਕਹਿ ਦਈਦੇ, ਕਦੀ ਮਨਾ ਨਹੀਂ ਕਰਦੇ।
ਉਹ ਮਦਦ ਕਰ।
ਹਾਂਜੀ।
ਜਿਵੇਂ ਕਈ ਵਾਰ ਇੱਦਾਂ ਹੁੰਦਾ ਕਿ ਉਹ ਇਹ ਪੈਨਸਲਾਂ ਸ਼ਾਰਪਨਰ ਨਾਲ ਨਹੀਂ ਆਪਾਂ ਕਰਦੇ ਨੇ, ਬਲੇਡ ਨਾਲ ਕੱਟਣੀ ਹੋ ਗਈ, ਉਹ ਕਰ ਦਿੰਦੇ, ਕਾਗਜ਼ ਕੱਟਣਾ ਉਹ ਕਰ ਦਿੰਦੇ ਨੇ, ਲਾ ਕੇ ਦੇ ਦਿੰਦੇ ਨੇ, ਪੇਂਟਿੰਗ ਕਰ ਲਈ ਦੀ ਹੈ।
ਹੂੰ
ਹਾਂਜੀ, ਜਿਵੇਂ ਕਈ ਵਾਰ ਹੁੰਦਾ ਸੀ ਨਾ ਕਿ ਮਤਲਬ ਪਹਿਲਾਂ ਹੁੰਦਾ ਸੀ ਜਿਵੇਂ ਜੂੜਾ ਕਰਨਾ, ਮੈਂ ਬਾਹਰ ਰਹਿ ਕੇ ਆਇਆ ਸੀਗਾ, ਮੈਂ ਤੁਹਾਨੂੰ ਐਵੇਂ ਦੱਸਦਾ, ਮੈਂ ਉੱਥੇ ਗਿਆ ਸੀਗਾ ਸ਼ਿਮਲੇ, ਮੇਰੇ ਕੈਂਪ ਸੀਗਾ, ਉਹ 'ਚ ਮੈਂ ਜੂੜਾ ਹੁੰਦਾ ਸੀ, ਉਹ 'ਚ ਬੜੀ ਪ੍ਰੋਬਲਮ ਹੁੰਦੀ ਸੀਗੀ। ਉਹ ਫਿਰ ਦੋਸਤਾਂ ਵੀ ਜੂੜਾ ਕਰ ਦਿੰਦੇ ਸੀ, ਉਹੀ ਪਟਕਾ ਬੰਨ੍ਹਦੇ ਹੁੰਦੇ ਸੀਗੇ। ਤਾਂ ਮਤਲਬ ਜਿੰਨੇ ਵੀ ਦੋਸਤ ਨੇ ਉਹ ਵੀ ਵਧੀਆ ਮਿਲੇ ਆ। ਹਾਂਜੀ, ਮਤਲਬ ਕੋਈ ਗਿਲਾ ਨਹੀਂ ਹੈ ਉਹਨੂੰ ਕੋਈ।
ਜਿਹੜੇ ਬੋਰਡ ਆ, ਇਹ ਬੋਰਡ ਫਿਰ ਉਰੇ ਘਰ ਵੀ ਰੱਖਿਆ ਹੋਇਆ ਹੋਸਟਲ ਦੇ ਵਿੱਚ, ਉੱਥੇ ਵੀ ਰੱਖਿਆ ਹੋਇਆ, ਕਾਲਜ ਦੇ ਵਿੱਚ ਵੀ, ਕਾਲਜ ਵਾਲਿਆਂ ਨੇ ਦਿੱਤਾ ਪਿਆ ਹੋਣਾ ਪ੍ਰੋਫੈਸਰਾਂ ਨੇ।
ਕਾਲਜਾਂ ਨੇ ਟੂਲ ਪ੍ਰੋਵਾਈਡ ਕੀਤੇ ਹੋਏ ਨੇ। ਇਹ ਤਾਂ ਮੈਂ ਹੁਣ ਜਦੋਂ ਆਇਆ ਸੀਗਾ ਉਦੋਂ ਉਹਨੂੰ ਆ ਕੇ ਲੈ ਕੇ ਆਇਆ ਆਪਣੇ ਮਾਮੇ ਤੋਂ, ਮਾਮੇ ਨੇ ਬਣਾ ਕੇ ਦਿੱਤਾ, ਗਿਫਟ ਕੀਤਾ ਜੀ ਇਹ ਬਣਾ ਕੇ।
ਲਿਖ ਕੇ ਦਿਖਾਇਓ ਥੋੜ੍ਹੇ ਜਿਹੇ ਕਿਸ ਤਰ੍ਹਾਂ ਲਿਖਾਈ ਤੁਹਾਡੀ, ਕਹਿੰਦੇ ਬੜੀ ਸੋਹਣੀ ਆ।
ਹਾਂਜੀ ਹਾਂਜੀ।
ਤਾਂ ਇਸ ਹਰਜੀਤ ਜਿਹੜਾ ਨੌਜਵਾਨ ਮੇਰੇ ਨਾਲ ਆ, ਤਾਂ ਹੌਸਲਾ ਪੂਰਾ ਬੁਲੰਦ ਆ। ਇੱਕ ਵਾਰ ਦਿਖਾਇਓ ਮਾੜਾ ਜਿਹਾ ਕਾਪੀ ਤੇ ਜਿਹੜਾ ਤੁਸੀਂ ਆਪਣਾ ਨਾਮ ਲਿਖਿਆ, ਬੜੀ ਹੀ ਖੂਬਸੂਰਤ ਅੰਗਰੇਜ਼ੀ ਲਿਖਦੇ ਨੇ, ਦੇਖੋ ਕਿੰਨੀ ਸੋਹਣੀ, ਬਾ ਕਮਾਲ ਆ। ਜੇ ਮੈਨੂੰ ਲੱਗਦਾ ਸਾਡੇ ਵਰਗੇ ਸਾਡੇ ਬਿਲਕੁਲ ਹੱਥ ਤੰਦਰੁਸਤ ਨੇ, ਇੰਨੀ ਸੋਹਣੀ ਅੰਗਰੇਜ਼ੀ ਤਾਂ ਅਸੀਂ ਵੀ ਨਹੀਂ ਲਿਖ ਸਕਦੇ। ਬਹੁਤ ਸੋਹਣੀ ਅੰਗਰੇਜ਼ੀ ਲਿਖਦੇ ਨੇ, ਦੇਖ ਸਕਦੇ ਹੋ ਬੜੀ ਹੀ ਖੂਬਸੂਰਤ ਤਰੀਕੇ ਦੇ ਨਾਲ। ਇਸ ਜੀ ਤੇ ਸ਼ੁਰੂ ਤੋਂ ਹੀ ਪ੍ਰੈਕਟਿਸ ਦੇ ਨਾਲ ਫਿਰ ਅੱਗੇ ਅੱਗੇ ਤਜਰਬਾ ਵੱਧਦਾ ਗਿਆ, ਸੋਹਣੀ ਸੋਹਣੀ ਤੁਸੀਂ ਅੱਗੇ ਲਿਖਤ ਲਿਖਦੇ ਗਏ।
ਨਹੀਂ, ਇੱਦਾਂ ਮੈਂ ਦੱਸਦਾ ਅਸਲ 'ਚ ਕਿੱਦਾਂ ਗੱਲ ਹੋਈ। ਮੈਂ ਜੋ ਸਕੂਲ ਟਾਈਮ ਸੀਗਾ ਨਾ, ਆਪਣੇ ਬਚਪਨ ਜਿਵੇਂ ਸਕੂਲ ਲੱਗਣਾ ਸੀਗਾ, ਤਾਂ ਮੈਨੂੰ ਐਡਮਿਸ਼ਨ ਨਹੀਂ ਹੁੰਦੀ ਸੀਗੀ, ਮੈਨੂੰ ਐਡਮਿਸ਼ਨ ਨਹੀਂ ਮਿਲਦੀ ਸੀਗੀ, ਕਿਉਂਕਿ ਮੈਂ ਜਿੱਥੇ ਸਿਸਟਰ ਪੜ੍ਹਦੀ ਸੀ ਨਾ ਵੱਡੀ, ਉੱਥੇ ਮੈਂ ਐਡਮਿਸ਼ਨ ਲੈ ਗਿਆ ਸੀ।
ਹੂੰ
ਉਹਨਾਂ ਨੇ ਫਿਰ ਮਨਾ ਕਰਤਾ ਸੀ ਕਿ ਮਤਲਬ ਇਹਨੂੰ ਐਡਮਿਸ਼ਨ ਨਹੀਂ ਦੇ ਸਕਦੇ ਕਿ ਡਿਸੇਬਲ ਆ, ਇਹ ਲਿਖ ਨਹੀਂ ਸਕਦਾ ਨਾ।
ਹਾਂ, ਓਕੇ।
ਤਾਂ ਫਿਰ ਚਲੋ ਨਹੀਂ ਹੋਈ ਤਾਂ ਫਿਰ ਅਸੀਂ ਘਰੇ ਆ ਗਏ।
ਹੂੰ
ਤਾਂ ਫਿਰ ਮੰਮੀ ਹੁਣਾਂ ਨੇ ਨਾ ਉਹਦਾ ਹੱਥ ਫੜ ਕੇ ਲਿਖਾਉਣ ਦੀ ਕੋਸ਼ਿਸ਼ ਕੀਤੀ ਸੀ ਘਰਦਿਆਂ ਨੇ, ਮਤਲਬ ਡੈਡੀ ਹੁਣਾਂ ਨੇ, ਮਦਰ ਫਾਦਰ ਨੇ, ਅਤੇ ਉਹ ਲਿਖਣ ਨਹੀਂ ਤਾਂ ਵੀ ਨਹੀਂ ਹੋਇਆ, ਕਿਉਂਕਿ ਇਹ ਫਿੰਗਰਸ ਨਾ ਇੱਦਾਂ ਇਹ ਇਕੱਠੀਆਂ ਜੁੜਦੀਆਂ ਨਹੀਂ ਹੈਗੀਆਂ, ਪਕੜ ਨਹੀਂ ਹੈਗੀ।
ਹਾਂ ਹਾਂ, ਪਕੜ ਨਹੀਂ ਹੈ ਪੂਰੀ।
ਹਾਂਜੀ। ਤਾਂ ਫਿਰ ਉਹ ਜਿੱਥੇ ਮੈਂ ਉਹ ਸਿਸਟਰ ਕੰਮ ਕਰਦੀ, ਟਿਊਸ਼ਨ ਪੜ੍ਹਦੇ ਹੁੰਦੇ ਸੀਗੇ, ਉਹਨਾਂ ਨਾਲ ਜਾ ਕੇ ਨਾ ਫਿਰ ਉਹ ਦੋ ਹੱਥ ਨਾਲ ਲਿਖਾਉਣਾ ਸ਼ੁਰੂ ਕਰਤਾ ਉਹਨਾਂ ਨੇ।
ਹਾਂ,
ਉਹ ਫਿਰ ਉਹ ਹੌਲੀ ਹੌਲੀ ਕਰ ਕਰਕੇ ਉਹ ਫਿਰ ਉਹ ਆਦਤ ਜਿਹੀ ਬਣ ਗਈ ਦੋਵਾਂ ਹੱਥ ਲਿਖਣ ਦਾ, ਫਿਰ ਉੱਥੋਂ ਫਿਰ ਲਿਖਣਾ ਸ਼ੁਰੂ ਕੀਤਾ ਜੀ।
ਉੱਥੋਂ ਚੱਲ ਪਿਆ ਕੰਮ।
ਹਾਂਜੀ, ਫਿਰ ਜਿੱਥੇ ਉਹ ਮਨਾ।
ਜਦੋਂ ਜਦੋਂ ਇੱਕ ਵਾਰ ਉਹ ਸਕੂਲ ਨੇ ਮਨਾ ਕਰਤਾ ਸੀ ਵੀ ਤੈਨੂੰ ਐਡਮਿਸ਼ਨ ਨਹੀਂ ਮਿਲਣੀ, ਘਰੇ ਆ ਕੇ ਮਨ ਵੀ ਟੁੱਟਿਆ ਹੋਣਾ, ਰੋਏ ਵੀ ਹੋਵੋਗੇ, ਹੋ ਸਕਦਾ ਭਾਵੁਕ ਹੋਏ ਹੋਣ ਘਰ ਦੇ ਵੀ।
ਨਹੀਂ, ਮੈਨੂੰ ਨਹੀਂ ਹੋਇਆ ਹੈਗਾ, ਘਰਦਿਆਂ ਨੂੰ ਹੋਇਆ ਕਿ ਹਾਂ ਵੀ ਮਤਲਬ ਇੱਦਾਂ ਹੋਇਆ ਹੈ ਨਾ। ਪਰ ਜਦੋਂ ਲਿਖਣਾ ਸ਼ੁਰੂ ਹੋ ਗਿਆ, ਫਿਰ ਉਹੀ ਸਕੂਲ 'ਚ ਐਡਮਿਸ਼ਨ ਲਈ ਸੀ ਫਿਰ ਉਹਨੂੰ, ਜਿੱਥੇ ਨਾ ਕੀਤੀ ਸੀ ਉਸੇ ਸਕੂਲ 'ਚ ਐਡਮਿਸ਼ਨ ਹੋਈ ਸੀ ਵਧੀਆ।
ਜਿੱਥੇ ਉਹਨਾਂ ਨੇ ਨਾ ਕੀਤੀ,
ਹਾਂਜੀ।
ਫਿਰ ਉਹਨਾਂ ਨੇ ਜਦੋਂ ਇੱਕ ਵਾਰ ਤਾਂ ਉਹਨਾਂ ਨੇ ਨਾ ਕਰਤੀ, ਜਦੋਂ ਤੁਸੀਂ ਲਿਖਣਾ ਸਿੱਖ ਗਏ, ਫਿਰ ਉਹ ਸਕੂਲ ਨੇ ਟੈਸਟ ਲਿਆ ਲਿਖਣ ਦਾ ਤੁਹਾਡਾ?
ਹਾਂ, ਲਿਖਣਾ ਸਿੱਖ ਗਿਆ ਫਿਰ। ਹਾਂਜੀ, ਫਿਰ ਟੈਸਟ ਹੋਇਆ ਉੱਥੇ ਲਿਖਣ ਦਾ, ਉਹਨਾਂ ਨੇ ਸਾਰਾ ਕੁਝ ਲਿਖਾ ਕੇ ਨਾਮ ਲਿਖਾਇਆ, ABC ਵਗੈਰਾ ਲਿਖਾਈ, ਉਹ ਲਿਖਤੀ, ਉਹ ਫਿਰ ਉੱਥੇ ਐਡਮਿਸ਼ਨ ਹੋਈ ਮੇਰੀ।
ਹਾਂ, ਫਿਰ ਹੈਰਾਨ ਰਹਿ ਗਏ ਸਕੂਲ ਵਾਲੇ ਮਾਸਟਰ ਸਾਰੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਹੁਣ ਆਰਟ ਕਰਨ ਤੋਂ ਬਾਅਦ ਫਿਰ ਅੱਗੇ ਡਰਾਇੰਗ ਦੇ ਵੱਲ ਪੂਰਾ ਫੋਕਸ ਉਧਰਲੇ ਪਾਸੇ ਕਰ ਦੇਣਾ ਸੀ।
ਬਿਲਕੁਲ ਬਿਲਕੁਲ ਜੀ, ਹਾਂਜੀ ਹਾਂਜੀ। ਮੈਂ ਇਹਨੂੰ ਸਿੱਖ ਕੇ ਆਪਣੇ ਆਪ ਨੂੰ ਜੋ ਸਿੱਖ ਗਿਆ ਮੈਂ ਪੂਰਾ ਪ੍ਰੋਪਰ ਹੈ, ਮੈਂ ਸਿੱਖਿਆ ਨਹੀਂ ਬਣਾ ਸਿੱਖ ਰਿਹਾ, ਕੰਟੀਨਿਊ ਕਰ ਰਿਹਾ। ਜਿਵੇਂ ਸਿੱਖ ਗਿਆ ਨਾਲ ਨਾਲ ਟੀਚਿੰਗ ਦੇਣੀ ਆ ਜੀ, ਟੀਚਿੰਗ ਵੀ ਦੇ ਕੇ ਉਹ ਇੱਕ ਇਨਕਮ ਸੋਰਸ ਹੋ ਗਿਆ ਅਤੇ ਨਾਲ ਆਹ ਤਾਂ ਚਲੋ ਆਪਣਾ ਸ਼ੁਰੂ ਚੱਲ ਰਹੀ ਹੈ। ਹਾਂਜੀ।
ਸੁਨੇਹਾ ਕੀ ਹੈ ਨੌਜਵਾਨਾਂ ਨੂੰ, ਅੱਜ ਦੇ ਨੌਜਵਾਨ ਪੀੜ੍ਹੀ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ? ਬਹੁਤ ਕੁਝ ਦੇਖਿਆ ਹੋਣਾ ਹੈ ਨਾ, ਕਹਿੰਦੇ ਹੁੰਦੇ ਨੇ ਵੀ ਜੇਕਰ ਕੁਦਰਤ ਦੀ ਕਿਸੇ ਵਿਅਕਤੀ 'ਤੇ ਮਾਰ ਪੈਂਦੀ ਹੈ ਤਾਂ ਕਈ ਵਾਰ ਉਹਨੂੰ ਵੱਖਰਾ ਗੁਣ ਹੁੰਦਾ ਹਰ ਕਿਸੇ ਦੇ ਨਾਲੋਂ। ਜਿਵੇਂ ਅਸੀਂ ਬਿਲਕੁਲ ਫਿੱਟ ਆ, ਤੁਹਾਡੇ 'ਚ ਕੋਈ ਵੱਖਰੀ ਚੀਜ਼ ਐਸਾ ਹੈ, ਜਿਸ ਤਰ੍ਹਾਂ ਕਲਾ ਹੈ ਤੁਹਾਡੇ ਦੇ ਵਿੱਚ, ਤੁਸੀਂ ਲਿਖਤ ਬੜੀ ਸੋਹਣੀ ਲਿਖਦੇ ਹੋ।
ਮੈਂ ਇੰਨਾ ਸਿਆਣਾ ਤਾਂ ਵੈਸੇ ਹੈ ਨਹੀਂ ਹੈ ਕਿ ਮੈਂ ਕਿਸੇ ਨੂੰ ਸੇਧ ਦੇ ਸਕਾਂ, ਕਿਸੇ ਨੌਜਵਾਨ ਨੂੰ ਜਾਂ ਕਿਸੇ ਨੂੰ ਵੀ। ਬਟ ਇੱਦਾਂ ਹੁੰਦਾ ਨਾ ਕਿ ਜਿਵੇਂ ਉਹ ਅਵੇ ਉਹਦੀ ਹੈ ਨਹੀਂ ਕਿ ਹਰੀਵੰਸ਼ ਰਾਏ ਬੱਚਨ ਦੀ ਇੱਕ ਕਹਾਵਤ ਹੈ ਕਿ ਹਾਰ ਨਹੀਂ ਹੁੰਦੀ ਕੋਸ਼ਿਸ਼ ਕਰਨੇ ਵਾਲੋਂ ਕੀ, ਬਸ ਕੋਸ਼ਿਸ਼ ਕਰਦੇ ਰਹਿਣਾ ਵਧੀਆ ਵਾ, ਚੱਲਦੇ ਰਹਿਣਾ ਜ਼ਿੰਦਗੀ ਹੈ ਕਿ ਜੇ ਠਹਿਰੋਗੇ ਫਿਰ ਤਾਂ ਔਖਾ ਜੀ।
ਫਿਰ
ਕਿ ਹਾਂ ਵੀ ਮਤਲਬ ਜੋ ਹੋਇਆ ਵਾ, ਜਿੱਦਾਂ ਦਿੱਤਾ ਰੱਬ ਨੇ, ਉਹ 'ਚ ਆਪਾਂ ਨੂੰ ਸੈਟਿਸਫਾਈ ਰਹਿਣਾ ਚਾਹੀਦਾ। ਮਤਲਬ ਨਾ ਵੱਧ ਐਕਸਪੈਕਟ ਕਰੋ, ਜੋ ਹੈ ਉਹਦੇ 'ਚ ਖੁਸ਼ ਰਹਿਣਾ ਚਾਹੀਦਾ ਬੰਦੇ ਨੂੰ।
ਹੂੰ
ਠੀਕ ਹੈ ਜੋ ਹੈ, ਜੋ ਦੇਤਾ, ਜੇ ਆ ਵੀ ਨਾ ਹੁੰਦਾ ਫਿਰ ਆਪਾਂ ਉਹ ਕਹਿ ਸਕਦੇ ਕਿ ਹਾਂ ਵੀ ਫਿਰ ਆਪਾਂ ਹੋਰ ਦੁਖੀ ਹੋਣਾ ਸੀ। ਜਿਵੇਂ ਕਹਿ ਦਈਏ ਆਪਾਂ, ਮੈਂ ਤੁਹਾਨੂੰ ਕਹਿ ਦੇਵਾਂ ਕਿ ਤੁਸੀਂ ਮੈਨੂੰ ਆਪ ਤੁਹਾਡੀ ਅੱਖ ਵਧੀਆ ਲੱਗਦੀ, ਅੱਖ ਦੇ ਦਿਓ, ਅੱਖ ਤੋਂ ਨਹੀਂ ਦੇ ਸਕਦੇ ਤੁਸੀਂ?
ਨਾ ਬਿਲਕੁਲ।
ਨਹੀਂ ਦੇ ਸਕਦੇ। ਆਪਾਂ ਕਿਸੇ ਤੋਂ ਮੰਗ ਲਈਏ ਗੋਦਾ ਦੇ ਦਿਓ ਬਾਈ, ਗੋਦਾ ਦੇ ਦਿਓ, ਨਹੀਂ ਦੇ ਦੋਗੇ। ਇੰਨੀ ਅਨਮੋਲ ਕੀਮਤੀ ਹੈ ਨਾ, ਜਿਵੇਂ ਆਪਾਂ ਸਰੀਰ ਮਿਲਿਆ, ਮੈਂ ਉਹ ਇੱਦਾਂ ਕਹਾਂ ਮੈਂ ਕਿ ਦੋ ਉਂਗਲਾਂ ਆ, ਮਤਲਬ ਹੈਂਡੀਕੈਪ ਤਾਂ ਮੈਂ ਤਾਂ ਹੋਣਾ ਨਹੀਂ, ਫਿਰ ਤਾਂ ਜੀ ਔਖਾ ਹੀ, ਫਿਰ ਤਾਂ ਹੋਣਾ ਹੀ ਕੁਛ ਮੈਂ ਤਾਂ।
ਹਾਂ, ਬੋਲਣ ਦੇ ਵਿੱਚ ਵੀ ਤੁਹਾਨੂੰ ਕੋਈ ਦਿੱਕਤ ਆਉਂਦੀ ਹੈ ਕਿਸ ਤਰ੍ਹਾਂ?
ਹਾਂ, ਮੈਂ ਥੋੜ੍ਹਾ ਤੋਤਲਾ ਬੋਲਦਾ ਹੈ ਨਾ, ਥੋੜ੍ਹਾ ਹਲਕਾ ਜਿਹਾ ਤੋਤਲਾ ਬੋਲਦਾ ਮੈਂ ਉਹ।
ਹਾਂ, ਥੋੜਾ ਜਿਹਾ ਹਲਕਾ ਜਿਹਾ। ਨਹੀਂ, ਸਮਝ ਲੱਗਦੀ ਹੈ ਬਿਲਕੁਲ ਸਾਨੂੰ, ਐਨ ਪੂਰੀ ਹਰੇਕ ਤੁਹਾਡੀ ਗੱਲ ਸਮਝ ਲੱਗਦੀ ਹੈ ਕੱਲੀ ਕੱਲੀ। ਇਹ ਵੀ ਬਚਪਨ ਤੋਂ ਹੀ ਹੈ?
ਇਹ ਬਚਪਨ ਤੋਂ ਮੈਂ ਤਾਲੂਆ ਕਟਾਇਆ ਸੀ ਉਹਨਾਂ ਨੇ, ਕੀ ਹੁੰਦਾ ਨਾ, ਕੀ ਹੁੰਦਾ ਤਾਲੂ ਹੀ ਹੁੰਦਾ ਮੇਰੇ ਨਾਲ, ਉਹ ਕਟਾਇਆ ਸੀਗਾ, ਜੀਭ ਜਿਹੀ ਜੁੜੀ ਹੁੰਦੀ ਹੈ, ਉਹ ਫੇਰ ਜੁੜ ਗਈ ਮੇਰੇ ਖਿਆਲ ਨਾਲ, ਤਾਂ ਉਹ ਥੋੜ੍ਹੀ ਪ੍ਰੋਬਲਮ ਹੈਗੀ ਆ।
ਹੂੰ ਹੂੰ
ਇਹ ਇਹ ਬਚਪਨ ਤੋਂ ਹੈ, ਹਾਂਜੀ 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 ਹਾਂਜੀ।
ਉਹ ਇਹ ਵੀ ਬਚਪਨ ਤੋਂ ਹੀ ਹੈ? ਇਹ ਵੀ ਬਚਪਨ। ਬਾਕੀ ਬਿਲਕੁਲ ਫਿੱਟ ਆ ਸੀ।
ਬਾਕੀ ਫਿਰ ਤਾਂ ਜੀ
ਚਲੋ, ਪਰਮਾਤਮਾ ਕਰੇ ਤੁਸੀਂ ਚੜ੍ਹਦੀ ਕਲਾ ਚ ਰਹੋ, ਅੱਗੇ ਤੁਹਾਨੂੰ ਹੋਰ ਤਰੱਕੀ ਮਿਲੇ, ਤੁਸੀਂ ਦਿਨ ਰਾਤ ਇੱਕ ਕਰਦੇ ਰਹੋ, ਮਿਹਨਤ ਕਰਦੇ ਹੋ, ਅੱਗੇ ਵਧਦੇ ਜਾਓ।
Thank you ਜੀ।
ਇਹ ਉਹ ਪੰਜਾਬ ਦਾ ਗੱਭਰੂ ਹਰਜੀਤ ਸਿੰਘ ਆ, ਜਿਸ ਦੇ ਉਂਗਲੀਆਂ ਨਹੀਂ ਹੱਥਾਂ ਦੇ ਵਿੱਚ ਤੇ ਤਾਂ ਪੈਰ ਤੇ ਵੀ ਥੋੜ੍ਹੀ ਜਿਹੀ ਦਿੱਕਤ ਹੈ, ਪਰ ਫਿਰ ਵੀ ਆਪਣੇ ਆਪ ਨੂੰ ਬਿਲਕੁਲ ਫਿੱਟ ਮੰਨਦੇ ਨੇ, ਤੰਦਰੁਸਤ ਮੰਨਦੇ ਨੇ। ਤਾਂ ਵੱਖਰੀ ਕਲਾ ਇਹਨਾਂ ਦੇ ਵਿੱਚ ਇਹ ਆ, ਇੱਕ ਤਾਂ ਖੂਬਸੂਰਤ ਅੰਗਰੇਜ਼ੀ ਲਿਖਦੇ ਨੇ ਹੱਥ ਦੇ ਨਾਲ, ਦੇਖੋ ਕਿੰਨੀ ਸੋਹਣੀ ਲਿਖਾਈ ਇਹਨਾਂ ਨੇ ਲਿਖੀ ਆ। ਇੰਨੀ ਸੋਹਣੀ ਲਿਖਾਈ ਮੈਨੂੰ ਲੱਗਦਾ ਆਮ ਜਿਹਦੇ ਪੂਰੇ ਹੱਥ ਨੇ ਕਈ ਵਾਰ ਉਹਦਾ ਵੀ ਤਜਰਬਾ ਨਹੀਂ ਹੁੰਦਾ ਇੰਨੀ ਸੋਹਣੀ ਲਿਖਤ ਲਿਖਣ ਦਾ। ਤੇ ਦੂਜਾ ਪੇਂਟਿੰਗ ਬੜੀ ਸੋਹਣੀ ਬਣਾਉਂਦੇ ਨੇ। ਅਸੀਂ ਤੁਹਾਨੂੰ ਜਿਹੜੀ ਪੇਂਟ ਦੇ ਨਾਲ ਪੇਂਟਿੰਗ ਇਹਨਾਂ ਨੇ ਬਣਾਈ ਆ, ਉਹ ਵੀ ਅਸੀਂ ਦਿਖਾਈ ਆ। ਤਾਂ ਇਸ ਨੌਜਵਾਨ ਦੇ ਜਿਹੜਾ ਜਜ਼ਬਾ ਹੈ ਪੂਰਾ ਇਹ ਤੇ ਹੌਸਲੇ ਪੂਰੇ ਬੁਲੰਦ ਨੇ, ਤਾਂ ਅੱਗੇ ਵਧਣ ਦੀ ਜਿਹੜੀ ਤਮੰਨਾ ਮਨ ਦੇ ਵਿੱਚ ਆ, ਤਾਂ ਹੌਸਲੇ ਪੂਰੇ ਚਟਾਨ ਦੀ ਤਰ੍ਹਾਂ ਬੁਲੰਦ ਨੇ। ਤਾਂ ਅੱਗੇ ਵੀ ਕਈ ਕਲਾਕਾਰਾਂ ਦੇ ਨਾਲ ਵੀ ਮੁਲਾਕਾਤ ਹੋਈ ਆ, ਸਿੱਧੂ ਮੂਸੇਵਾਲੇ ਦੇ ਨਾਲ, ਭਾਵੇਂ ਕਿ ਉਹ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਉਹਨਾਂ ਨੂੰ ਵੀ ਇੱਕ ਆਪਣੀ ਪੇਂਟਿੰਗ ਬਣਾ ਕੇ ਭੇਂਟ ਕੀਤੀ ਸੀ। ਕਰਨ ਔਜਲਾ ਨੂੰ ਪੇਂਟਿੰਗ ਬਣਾ ਕੇ ਭੇਟ ਕਰ ਚੁੱਕੇ ਨੇ, ਹੋਰ ਵੀ ਕਈ ਕਲਾਕਾਰਾਂ ਨੂੰ ਜਿਹੜੀ ਪੇਂਟਿੰਗਾਂ ਬਣਾ ਕੇ ਦੇ ਚੁੱਕੇ ਨੇ। ਸਾਥੀ ਸੁਖਜਿੰਦਰ ਸਿੰਘ ਦੇ ਨਾਲ ਕੁਲਦੀਪ ਸਿੰਘ ਪੋੜੇ, Rozana Spokesman TV, Chandigarh.